ਪੰਜਾਬ 'ਚ ਆਈ ਸਿੱਖਿਆ ਕ੍ਰਾਂਤੀ ਸਿਰਫ ਪੰਜਾਬ ਦੇ ਲਈ ਨਹੀਂ, ਪੂਰੀ ਦੁਨੀਆ ਲਈ ਇੱਕ ਮਿਸਾਲ ਕਾਇਮ ਹੋ ਰਹੀ ਹੈ। ਸਰਕਾਰੀ ਸਕੂਲ ਦਾ ਅੱਜ ਬੱਚਾ ਬੜੇ ਮਾਣ ਦੇ ਨਾਲ, ਬੜੇ ਫਕਰ ਦੇ ਨਾਲ ਕਹਿ ਰਿਹਾ ਹੈ ਕਿ ਜੋ ਮੇਰੀ ਕਲਾਸਰੂਮ 'ਚ ਅੱਜ ਫੈਸਿਲਿਟੀਜ਼ ਹੈ, ਉਹ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਹੈ। ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਬਣਾਉਣ 'ਚ।
ਮੈਂ ਸਰਕਾਰ ਦਾ ਬੜਾ ਧੰਨਵਾਦੀ ਹਾਂ ਜੋ ਮੈਨੂੰ ਇਹ ਮੌਕਾ ਦਿੱਤਾ ਹੈ। ਔਰ ਇੱਥੇ ਬੱਚੇ ਕਾਫੀ ਟੈਲੈਂਟਡ ਆ, ਇੰਸਟਰੂਮੈਂਟ ਵੀ ਕਾਫੀ ਬੱਚੇ ਪਲੇ ਕਰ ਲੈਂਦੇ ਆ, ਜੋ ਸਭ ਤੋਂ ਸੋਹਣੀ ਗੱਲ ਆ।
ਇਸ ਸਕੂਲ ਦੇ ਵਿੱਚ ਸਪੋਰਟਸ ਦੀਆਂ ਫੈਸਿਲਿਟੀਆਂ ਬਹੁਤ ਸਾਰੀਆਂ ਸਾਨੂੰ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ। ਪ੍ਰੋਪਰ ਵਧੀਆ ਢੰਗ ਨਾਲ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ।
ਪੰਜਾਬ ਦੇ ਪਹਿਲੇ ਸਕੂਲ ਆਫ ਐਮੀਨੈਂਸ ਦੀ ਵਿਦਿਆਰਥਣ ਹੋ ਕੇ ਮੈਨੂੰ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ। ਇੱਥੋਂ ਦੇ ਟੀਚਰਸ ਦੀ ਪੜ੍ਹਾਉਣ ਦੀ ਮੈਥੋਡੋਲੋਜੀ, ਇੱਥੋਂ ਦਾ ਪ੍ਰੋਜੈਕਟਰ ਬੇਸਡ ਸਟੱਡੀ ਬਹੁਤ ਹੀ ਸਾਡੇ ਵਾਸਤੇ ਹੈਲਪਫੁਲ ਹੁੰਦਾ ਵਾ। ਸਾਨੂੰ ਪੜ੍ਹਾਈ ਦੇ ਵਿੱਚ ਹੋਰ ਵੀ ਕਨਵੀਨੀਐਂਟ ਲੱਗਦਾ ਵਾ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਇਹ ਨਬਾਰਡ ਦੇ ਤਹਿਤ ਉਹ ਇਮਾਰਤ ਹੈ ਜਿਸ ਦਾ ਉਦਘਾਟਨ ਸ਼੍ਰੀ ਅਮਨ ਅਰੋੜਾ ਜੀ ਹਲਕਾ ਵਿਧਾਇਕ।
ਅੱਛਾ, ਵੈਰੀ ਗੁੱਡ, ਵਧੀਆ ਬਣ ਗਿਆ। ਕਿਹੜੀ ਕਿਹੜੀ ਕਲਾਸਿਸ ਨੇ ਇਹ? tenth, ninth and ਹੂੰ ਹੂੰ ਅੱਛਾ, ਚਲੋ ਵਧੀਆ। ਇਹ ਤੁਹਾਡਾ
ਬਹੁਤ ਵਧੀਆ ਕਰਿਆ ਜੀ, ਬਹੁਤ ਕੰਮ ਵਧੀਆ ਕਰਾਇਆ ਜੀ।
ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਕ ਚਾਰ ਕਮਰੇ ਦੀ ਥਾਂ ਤੇ ਪੰਜ ਕਮਰੇ ਤਿਆਰ ਕਰਾ ਤੇ ਜੀ।
ਸਭ ਤੋਂ ਪਹਿਲਾਂ ਅਸੀਂ ਪੰਜਾਬ ਸਰਕਾਰ ਅਤੇ ਸ਼੍ਰੀ ਅਮਨ ਅਰੋੜਾ ਜੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਦੀ ਸਾਇੰਸ ਲੈਬ ਅਤੇ ਸਕੂਲ ਦੇ ਪੰਜ ਕਮਰਿਆਂ ਨੂੰ ਸਮਾਰਟ ਇੰਟਰੈਕਟਿਵ ਪੈਨਲ ਦੀ ਸੋਧਾਂ ਪ੍ਰਦਾਨ ਕੀਤੀ, ਜੋ ਕਿ ਕਈ ਪ੍ਰਾਈਵੇਟ ਸਕੂਲਾਂ ਵਿੱਚ ਵੀ ਉਪਲਬਧ ਨਹੀਂ ਹਨ।
ਅੱਜ ਅਸੀਂ ਤੁਹਾਨੂੰ ਸਾਇੰਸ ਲੈਬ ਵਿੱਚ ਟੂ ਡੀ ਮਾਡਲਸ ਨੂੰ ਥ੍ਰੀ ਡੀ ਮਾਡਲ ਕਰਕੇ ਐਨੀਮੇਸ਼ਨ ਰਾਹੀਂ ਕਰਨ ਬਾਰੇ ਵਰਤੋਂ ਬਾਰੇ ਦੱਸਾਂਗੇ।
ਜਿਵੇਂ ਕਿ ਸਾਡੇ ਕੋਲ ਸਾਇੰਸ ਲੈਬ ਵਿੱਚ
ਹਾਂਜੀ।
ਜਾਓ ਜੀ ਮੈਡਮ, ਚਲੋ ਚਲੋ ਚਲੋ।
ਪਰ ਇਹਨਾਂ ਪੈਨਾਂ ਦੇ ਰਾਹੀਂ ਹੁਣ ਇਹਨਾਂ ਦੀ ਚੰਗੀ ਆਈਜ਼ ਦੀ ਚੰਗੀ ਤਰ੍ਹਾਂ ਫੰਕਸ਼ਨਿੰਗ ਅਤੇ ਇਹਨਾਂ ਦੀ ਚੰਗੀ ਤਰ੍ਹਾਂ ਸਮਝ ਸਕਦੇ ਹਾਂ ਕਿ ਇਹ ਇਹ ਮਾਡਲਸ ਕਿਵੇਂ ਵਰਕ ਕਰਦੇ ਹਨ।
Light rays
ਇਸ ਮਾਡਲਾਂ ਦੇ ਰਾਹੀਂ ਇਹ ਸਾਡੀ study ਲਈ ਬਹੁਤ ਹੀ ਬਹੁਤ ਚੰਗੇ ਹਨ ਅਤੇ ਇਹਨਾਂ ਨਾਲ ਅਸੀਂ ਚੰਗੀ proper ਇਹਨਾਂ ਦੀ Functioning ਜਾਂ ਕੰਮ ਕਿਵੇਂ ਕਰਦੇ ਆ, ਉਹ ਸਮਝ ਸਕਦੇ ਹਾਂ।
enter the eye through the cornea, pupil, and lens. These light rays are focused on the retina.
ਵੈਰੀ ਗੁੱਡ, ਬਹੁਤ ਅੱਛੇ ਬੇਟਾ, ਵੈਰੀ ਗੁੱਡ। ਸਿੱਖ ਗਏ ਪੂਰੀ ਫੰਕਸ਼ਨ ਕੀਤੀ ਤੁਸੀਂ?
ਹਾਂਜੀ ਸਰ, ਸਿੱਖ ਰਹੇ ਨੇ ਜੀ ਇਹ, ਸਿਖਾ ਰਹੇ ਹਾਂ।
ਸਿੱਖ ਰਹੇ ਨੇ? ਚਲੋ ਬਸ ਠੀਕ ਹੈ।
ਤੇ ਬਾਕੀ ਕਮਰਿਆਂ ਦੇ ਵਿੱਚ ਵੀ ਯੂਜ਼ ਹੋ ਰਹੇ ਨੇ ਜੀ ਆਪਣੇ ਇੰਟਰੈਕਟਿਵ ਪੈਨਲ, ਤੇ ਬੱਚਿਆਂ ਲਈ ਬਹੁਤ ਲਾਹੇਵੰਦ ਨੇ ਜੀ ਇਹ।
ਹੋ ਹਾਂ,
ਇੰਟਰੈਕਟਿਵ ਤਰੀਕੇ ਨਾਲ ਬੱਚੇ ਜਿਹੜੇ ਸਾਇੰਸ ਦੇ ਪ੍ਰੈਕਟੀਕਲ ਲਾ ਲਓ ਜਾਂ ਮਾਡਲ ਲਾ ਲਓ, ਹਨਾ, ਜਾਂ ਹੋਰ ਐਕਟੀਵਿਟੀਜ਼ ਨੇ ਜਿਹੜੀਆਂ ਆਪਾਂ ਪ੍ਰੈਕਟੀਕਲੀ ਮਤਲਬ ਕਈ ਪੋਸੀਬਲ ਨਹੀਂ ਹੁੰਦੇ ਜੀ ਆਪਣੀ ਲੈਬ ਦੇ ਵਿੱਚ, ਉਹ ਅਸੀਂ ਇੱਥੇ ਥ੍ਰੀ ਡੀ ਐਨੀਮੇਸ਼ਨ ਦੇ ਰਾਹੀਂ ਉਹਨਾਂ ਨੂੰ ਦਿਖਾ ਦਿੰਦੇ ਬੱਚਿਆਂ ਨੂੰ, ਤੇ ਬਹੁਤ ਅੱਛੇ ਤਰੀਕੇ ਨਾਲ ਬੱਚੇ ਸਮਝਦੇ ਨੇਗੇ। ਤੇ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਨਹੀਂ ਚਲੋ ਤੁਹਾਨੂੰ ਇਹ ਡਿਊਟੀ ਹੈ ਸਾਡੀ। ਮੇਨ ਤਾਂ ਇਹ ਬਸ ਹੁਣ ਬੱਚਿਆਂ ਨੂੰ ਪੂਰੇ ਬੱਚੇ ਪੂਰੇ ਮਿਹਨਤ ਨਾਲ ਤੇ ਪੂਰੀ ਤੁਸੀਂ ਪੂਰੀ ਕਮਿਟਮੈਂਟ ਡੈਡੀਕੇਸ਼ਨ ਨਾਲ ਬੱਚਿਆਂ ਨੂੰ ਕਰਾਓ ਜੀ ਇਹ।
ਹਾਂਜੀ ਸਰ,
ਹੋਰ ਇਸ ਤੋਂ ਇਲਾਵਾ ਕੋਈ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਠੀਕ ਹੈ ਨਾ, ਉਹ ਤੁਸੀਂ ਸਾਨੂੰ ਦੱਸੋ, ਉਹ ਪ੍ਰੋਵਾਈਡ ਕਰਾ ਦਾਂਗੇ, ਪਰ ਬੱਚਿਆਂ ਤੇ ਫੋਕਸ ਹੈ ਜਿਹੜਾ, ਮਿਹਨਤ ਜਿਹੜੀ ਪੂਰੀ ਰੱਖੋ, ਠੀਕ ਹੈ ਜੀ।
ਠੀਕ ਹੈ ਸਰ, ਬਿਲਕੁਲ।
ਚਲੋ ਓਕੇ ਬੇਟਾ, all the best, God bless you. ਹਾਂਜੀ, ਮਾਰਨਿੰਗ ਬੇਟਾ, ਕੀ ਠੀਕ ਹੋ? ਇਹ ਮੈਡੀਕਲ ਰੂਮ ਆ ਗਿਆ, ਚਲੋ ਵੈਰੀ ਗੁੱਡ। ਕੀ ਇਹਦੇ ਚ ਫਸਟ ਏਡ ਦਾ?
ਫਸਟ ਏਡ ਦਾ ਕਰਤਾ ਜੀ।
ਚਲੋ, ਕੌਣ ਹੈ ਤੁਹਾਡੇ ਕੋਲ ਸਟਾਫ? ਤੁਸੀਂ ਦੇਖੋਗੇ ਜੀ? ਅੱਛਾ, ਕੀ ਤੁਹਾਡਾ? ਅੱਛਾ, ਚਲੋ ਬਸ ਠੀਕ ਹੈ, ਠੀਕ ਹੈ, ਚਲੋ ਠੀਕ ਹੈ ਬੇਟਾ, ਆਲ ਦਾ ਬੈਸਟ।
ਸਰ, ਇੱਕ ਪ੍ਰੋਸੀਜਰ ਸੀ ਜੀ, ਸੀ ਪੀ ਆਰ ਬਾਰੇ ਦੱਸਣਾ ਸੀ।
ਹਾਂ ਦੱਸੋ ਬੇਟਾ। ਹਾਂ,
ਸੀ ਪੀ ਆਰ ਬਾਰੇ ਦੱਸਣਾ ਸੀ ਜੀ।
ਸੀ ਪੀ ਆਰ ਬਾਰੇ ਦੱਸੋ, ਦੱਸੋ।
ਸੀ ਪੀ ਆਰ ਉਦੋਂ ਦਿੱਤਾ ਜਾਂਦਾ ਹੈ ਜਦੋਂ ਵਿਅਕਤੀ ਨੂੰ ਪ੍ਰੋਪਰ ਸਾਹ ਨਾ ਆ ਰਿਹਾ ਹੋਵੇ। ਸੀ ਪੀ ਆਰ ਦੀ ਫੁੱਲ ਫਾਰਮ ਹੈ ਕਾਰਡੀਓ ਪਲਮਨਰੀ ਰੀਸੈਸਿਟੇਸ਼ਨ। ਸੀ ਪੀ ਆਰ ਦਿਲ ਦੇ ਕਰੀਬ ਦਿੱਤਾ ਜਾਂਦਾ ਹੈ। ਸਭ ਤੋਂ ਪਹਿਲਾਂ ਅਸੀਂ ਵਿਅਕਤੀ ਨੂੰ ਲਟਾਵਾਂਗੇ, ਇਸਦੀ ਸਿਰ ਪਕੜ ਕੇ ਉਸ ਨੂੰ ਦੋ ਵਾਰੀ ਮੂੰਹ ਨਾਲ ਸਾਹ ਦੇਵਾਂਗੇ। ਉਸ ਤੋਂ ਬਾਅਦ ਤੀਹ ਵਾਰੀ ਚੈਸਟ ਕੰਪਰੈਸ਼ਨ ਦੇਵਾਂਗੇ। ਇਹ ਪ੍ਰੋਸੈਸ ਪੰਜ ਵਾਰ ਰਿਪੀਟ ਕੀਤਾ ਜਾਂਦਾ ਹੈ। ਹੁਣ ਮੈਂ ਤੁਹਾਨੂੰ ਇਹ ਪ੍ਰੋਸੈਸ ਕਰਕੇ ਦਿਖਾਵਾਂਗੀ। ਇਸ ਜਦੋਂ ਅਸੀਂ ਸੀ ਪੀ ਆਰ ਦੇ ਰਹੇ ਹਾਂ, ਸਾਡੇ ਆਰਮਸ ਨੇ ਉਹ ਸਟ੍ਰੇਟ ਪੋਜੀਸ਼ਨ ਵਿੱਚ, ਜੋ ਵੀ ਅੰਗੂਠੀ ਵਗੈਰਾ ਜਾਂ ਫਿਰ ਕੜਾ ਵਗੈਰਾ, ਉਹਨੂੰ ਅਸੀਂ ਕੱਢ ਦੇਵਾਂਗੇ ਤਾਂ ਕਿ ਜੋ ਵੀ ਵਿਅਕਤੀ ਹੈ ਉਸਨੂੰ ਕੋਈ ਦਿੱਕਤ ਨਾ ਆਵੇ।
ਸਟ੍ਰੇਟ ਹੋਣੀ ਚਾਹੀਦੀ ਹੈ, ਠੀਕ ਹੈ, ਪਿੰਚ, ਬਿਲਕੁਲ ਠੀਕ ਹੈ। ਇਹ ਮੈਡਮ ਕਿਹੜੀ ਕਲਾਸ ਤੋਂ ਸ਼ੁਰੂ ਕਰ ਦਿੰਦੇ ਨੇ ਜੀ ਟ੍ਰੇਨਿੰਗ? ਨਾਈਨ ਟੈਂਥ ਔਨਵਰਡ ਇਹ ਸ਼ੁਰੂ ਕਰ ਦਿੰਦੇ ਹੋ? ਅੱਛਾ, ਵੈਰੀ ਗੁੱਡ।
ਚਲੋ, ਵੈਰੀ ਗੁੱਡ, ਵੈਰੀ ਗੁੱਡ ਬੇਟਾ, ਵੈਰੀ ਗੁੱਡ, ਸ਼ਾਬਾਸ਼। ਮੇਰਾ ਬੱਚਾ ਪੂਰਾ ਟ੍ਰੇਨਡ ਹੈ।
ਜਿਹੜੇ ਆਪਣੇ ਪੰਜਾਬ ਸਰਕਾਰ ਦੁਆਰਾ ਸਕੂਲ ਆਫ ਐਮੀਨੈਂਸ ਬਣਾਏ ਗਏ ਨੇ ਸਾਰੇ, ਉਹਨਾਂ ਦੀ ਵੀਡੀਓ ਡਿਸਪਲੇ ਕੀਤੀ ਗਈ ਹੈ। ਤੇ ਇਸ ਤਰ੍ਹਾਂ ਸਾਰੇ ਜਿਹੜੇ ਸਰਕਾਰ ਵੱਲੋਂ ਬਹੁਤ ਸਾਰੀਆਂ ਮਤਲਬ ਸਾਡੇ ਹੈਲਪਫੁਲ ਕੀਤੀ ਜਾ ਰਹੀ ਹੈ। ਸਾਡੇ ਸਕੂਲਾਂ ਨੂੰ ਬਹੁਤ ਜ਼ਿਆਦਾ ਸਮਾਰਟ ਕੀਤਾ ਜਾ ਰਿਹਾ ਹੈਗਾ ਜੀ, ਉਹਦੇ ਸੰਬੰਧ ਵਿੱਚ ਵੀਡੀਓ ਲਾਈ ਹੈ ਫਿਲਹਾਲ ਤਾਂ। ਅਦਰਵਾਈਜ਼ ਇਹ ਇੰਟਰੈਕਟਿਵ ਪੈਨਲ ਦਾ ਯੂਜ਼ ਆਪਾਂ ਕਲਾਸ ਦੇ ਵਿੱਚ ਕਰਦੇ ਹਾਂ ਜੀ। ਹਰੇਕ ਕਲਾਸ ਜਿਹੜੀ ਸਾਡੀ ਹੈਗੀ ਅਸੀਂ ਇੰਟਰੈਕਟਿਵ ਪੈਨਲ ਤੇ ਰੱਖਦੇ ਹਾਂ ਤੇ ਬਹੁਤ ਸਮਾਰਟ ਤਰੀਕੇ ਨਾਲ ਬੱਚੇ ਸਿੱਖ ਰਹੇ ਨੇ ਤੇ ਟੀਚਰ ਨੂੰ ਵੀ ਨਵਾਂ ਮਤਲਬ ਇੱਕ ਯੋਗਦਾਨ ਮਿਲਿਆ, ਇਹਦੇ ਵਿੱਚ ਹੈਲਪ ਮਿਲੀ ਆ ਕਾਫੀ ਸਾਰੇ। ਜਿਵੇਂ ਵੀਡੀਓਜ਼ ਨਾਲ ਔਨ the spot ਆਪਾਂ ਨੂੰ ਯੂਜ਼ ਪੈਂਦੀ ਹੈ ਕਈ ਵਾਰ ਪਿਕਚਰ ਦੀ, ਡਾਇਗਰਾਮ ਦੀ ਬਣਾਉਣ ਤੇ ਟਾਈਮ ਵੇਸਟ ਹੋ ਜਾਂਦਾ ਟੀਚਰ ਦਾ, ਉਹ ਆਪਾਂ ਇੱਥੇ ਗੂਗਲ ਤੋਂ ਹੀ ਕਾਪੀ ਪੇਸਟ ਕਰਕੇ ਯੂਜ਼ ਕਰਦੇ ਹਾਂ, ਜਿਹਦੇ ਨਾਲ ਬਹੁਤ ਮਤਲਬ ਕਿ ਘੱਟ ਸਮੇਂ ਦੇ ਵਿੱਚ ਤੇ ਜ਼ਿਆਦਾ ਮਤਲਬ ਕਿ ਫਾਇਦਾ ਲਿਆ ਜਾ ਸਕਦਾ ਆਪਣੀ ਕਲਾਸ ਟੀਚਿੰਗ।
ਵੈਰੀ ਗੁੱਡ। ਬੱਚੇ ਇੰਜੋਏ ਕਰ ਰਹੇ ਨੇ?
ਹਾਂਜੀ ਸਰ।
ਇੰਜੋਏ ਕਰ ਰਹੇ ਹੋ ਪੂਰਾ? ਮਨ ਲੱਗਦਾ ਹੈ? ਚਲੋ ਗੁੱਡ।
ਸਾਰਾ ਅੱਜ ਬਹੁਤ ਖੁਸ਼ ਹੋ ਰਹੇ ਨੇ ਬੱਚੇ, ਨੂੰ ਨਵਾਂ ਕਲਾਸਰੂਮ ਮਿਲਿਆ ਸਾਨੂੰ, ਸਪੈਸ਼ਲ thank you.
ਤੁਸੀਂ ਬੇਟਾ ਮੇਰੀ ਗੱਲ ਸੁਣੋ, ਹੁਣ ਇੱਕ ਮਿੰਟ ਇੱਧਰ ਘੁੰਮੋ।
ਹਾਂਜੀ।
ਤੁਸੀਂ ਪੂਰੀ ਮਿਹਨਤ ਨਾਲ, ਲਗਨ ਨਾਲ ਤੁਸੀਂ ਬਸ ਪੜ੍ਹਨਾ ਹੈ। ਤੁਸੀਂ ਸਿਰਫ ਪੜ੍ਹਾਈ ਤੇ ਫੋਕਸ ਕਰੋ। ਬਾਕੀ ਜਿਸ ਚੀਜ਼ ਦੀ ਤੁਹਾਨੂੰ ਤੁਹਾਨੂੰ ਅੱਜ ਕੱਲ ਗੂਗਲ ਤੇ ਸਾਰੀ ਦੁਨੀਆ 'ਚ ਕੀ ਹੋ ਰਿਹਾ ਉਹ ਅਵੇਲੇਬਲ ਹੈ, ਠੀਕ ਹੈ ਨਾ? ਜੋ ਜਿਸ ਚੀਜ਼ ਦੀ ਤੁਹਾਨੂੰ ਲੱਗੇ ਵੀ ਸਾਡੀ ਪੜ੍ਹਾਈ ਦੇ ਲਈ ਇਹ ਚੀਜ਼ ਰਿਕੁਆਇਰਡ ਹੈ, ਇਹ ਚੀਜ਼ ਚਾਹੀਦੀ ਹੈ, ਤੁਸੀਂ ਆਪਦੇ ਟੀਚਰਸ ਨੂੰ ਦੱਸੋ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਬਸ ਤੁਸੀਂ ਪੂਰੀ ਮਿਹਨਤ ਔਰ ਲਗਨ ਦੇ ਨਾਲ ਤੁਸੀਂ ਸਿਰਫ ਆਪਦੀ ਪੜ੍ਹਾਈ ਤੇ ਫੋਕਸ ਕਰਨਾ ਹੈ, ਠੀਕ ਹੈ? ਚਲੋ ਗੁੱਡ, ਗੋਡ ਬਲੈਸ you ਬੇਟਾ। ਇੰਟਰੈਕਟਿਵ ਪੈਨਲ ਤੇ ਸਿੱਖ ਰਹੇ ਹੋ? ਕਿੰਨੇ ਦਿਨ ਹੋ ਗਏ ਸ਼ੁਰੂ ਹੋਏ ਨੂੰ ਜੀ?
ਸਰ, ਸਿੱਖਣਗੇ ਹਜੇ ਤਾਂ ਜੀ, ਅੱਜ ਹੀ।
ਸਿੱਖ ਅੱਜ ਹੀ, ਚਲੋ ਠੀਕ ਹੈ। ਹੁਣ ਪੂਰਾ ਮਨ ਲਗਾ ਕੇ ਪੂਰੀ ਲਗਨ ਨਾਲ ਪੜ੍ਹਨਾ, ਠੀਕ ਹੈ? ਚਲੋ ਆਓ ਜੀ। ਚਰਖਾ ਕੱਤਣਾ ਹੀ ਆਉਂਦਾ ਕਿ ਫੋਟੋ ਫੋਟੋ ਖਿਚਾਉਣ ਵਾਸਤੇ ਬੈਠੀ ਹੈ, ਕੱਤਣਾ ਵੀ ਆਉਂਦਾ? ਆਉਂਦਾ, ਵੈਰੀ ਗੁੱਡ। ਚਲੋ ਬਹੁਤ ਵਧੀਆ, ਬਹੁਤ ਵਧੀਆ, ਵੈਰੀ ਗੁੱਡ ਬੇਟਾ, very good, God bless you. ਚਲੋ ਜੀ, ਹਾਂ ਇੱਕ ਹਾਂਜੀ, ਕੀ ਹਾਲ, ਠੀਕ ਹੈ ਜੀ?
ਸਾਡੇ ਸਾਡੇ ਸਕੂਲ ਦੀ ਕੁੜੀ ਹੈ ਜਿਹਨੇ ਕਿਤਾਬ ਲਿਖੀ।
ਸੋ
ਨਹੀਂ, ਕਿਤਾਬ ਲਿਖੀ ਹੈ?
ਹਾਂਜੀ ਹਾਂਜੀ।
ਸਕੂਲ ਵਿਦਿਆਰਥੀਆਂ ਵੱਲੋਂ
ਜੋਤੀ।
ਹਾਂਜੀ, ਜੋਤੀ ਰਾਣੀ।
ਲਗਾਈ ਗਈ ਪੰਜਾਬੀ ਵਿਰਸੇ ਦੀ ਜਿਹੜੀ ਨੁਮਾਇਸ਼, ਜਿਹਦੇ ਵਿੱਚ
ਬਹੁਤ ਕਿਤਾਬ ਕਵਿਤਾਵਾਂ ਲਿਖਦੇ, ਕਾਫੀ ਬੱਚੇ ਨੇ ਜਿਹੜੇ ਸਾਡੇ ਕਵਿਤਾਵਾਂ ਲਿਖਦੇ ਨੇ।
ਇਹ ਤੁਹਾਡਾ ਲਿਖਿਆ ਬੇਟਾ ਸਾਰਾ?
ਸਾਰੀਆਂ, ਹਾਂਜੀ। ਇੱਕ ਹੋਰ ਵੀ ਰਜਿਸਟਰ ਤਿਆਰ ਕਰ ਰੱਖਿਆ ਤੇ ਤੇਰੀ ਲਾਰ ਅਗਲੀ ਕਿਤਾਬ ਵੀ ਤਿਆਰ ਹੋਣ ਵਾਲੀ।
ਉਹ ਇਸ ਤੋਂ ਇਲਾਵਾ ਲਾਇਬ੍ਰੇਰੀ ਬੁੱਕਸ ਨੇ ਜਿਹੜੀਆਂ, ਉਹ ਵੀ ਉਹਨਾਂ ਦਾ ਵੀ ਸਟਾਲ ਲੱਗੀ ਹੈ। ਮੈਂ ਸਾਡੇ ਜਿਹੜੇ ਉਹਨਾਂ ਨੂੰ ਬੇਨਤੀ ਕਰੂੰਗਾ ਜਿਹੜੇ ਪਿੱਛੇ ਖੜੇ ਨੇ ਕਿ ਕਿਰਪਾ ਕਰਕੇ ਉਹ ਕੁਰਸੀਆਂ ਲੈ ਲੈਣ। ਮੈਂ ਬੇਨਤੀ ਕਰੂੰਗਾ ਸਾਡੇ ਜਿੰਨੇ ਵੀ ਮਹਿਮਾਨ ਪਹੁੰਚੇ ਨੇ, ਉਹ ਕਿਰਪਾ ਕਰਕੇ ਚੇਅਰਸ ਲੈ ਲੈਣ, ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾ।
ਸਾਰੇ ਵਿਸ਼ੇ ਲਗਭਗ ਇਹਨੇ ਕਵਰ ਕੀਤੇ ਨੇ, ਹੁਣ ਤਾਂ ਵਿਸ਼ੇ ਨਹੀਂ ਹੈਗੇ ਵੀ ਜਿਹੜੇ ਦੇਖਣੇ ਜੀ।
ਬਹੁਤ ਵਧੀਆ ਬੇਟਾ, ਸ਼ਾਬਾਸ਼। ਆ ਮੈਂ ਲੈ ਕੇ ਚੱਲਿਆ।
ਹਾਂਜੀ, ਅੱਜ ਸਾਡੇ ਦਰਮਿਆਨ ਦਾ ਸ਼ਿੰਗਾਰ ਸਾਡੇ ਮਹਿਬੂਬ ਨੇਤਾ ਸ਼੍ਰੀ ਅਮਨ ਅਰੋੜਾ ਜੀ, ਸਟੇਟ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਪੰਜਾਬ ਅਤੇ ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਦੇ ਨਾਲ ਸਾਹਿਬ ਸਿੰਘ ਜੀ, ਬਲਾਕ ਪ੍ਰਧਾਨ ਸੁਨਾਮ, ਡਾਕਟਰ ਅੰਮ੍ਰਿਤਪਾਲ ਸਿੰਘ ਜੀ, ਪ੍ਰਿੰਸੀਪਲ ਪਰਮਲ ਸਿੰਘ ਜੀ ਤੇ ਬਾਕੀ ਸਾਡੇ ਬਹੁਤ ਹੀ ਦੇ ਵਿੱਚ ਪਹੁੰਚੇ ਨੇ। ਸੋ ਮੈਂ ਸਭ ਤੋਂ ਪਹਿਲਾਂ ਆਪ ਸਭ ਦਾ ਪ੍ਰਿੰਸੀਪਲ ਮਨੀਸ਼ ਵਰਮਾ ਜੀ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਪਾਵਨ ਪਵਿੱਤਰ ਸਥਾਨ, ਮੁਕੱਦਸ ਸਥਾਨ ਵਿੱਦਿਆ ਦੇ ਇਸ ਮੰਦਰ ਦੇ ਵਿੱਚ ਅੱਜ ਪਹੁੰਚੇ ਹੀ ਸਾਰੇ ਹੀ ਸਤਿਕਾਰਯੋਗ ਪਤਵੰਤੇ ਸੱਜਣ, D O madam, deputy D O madam, principal ਸਾਹਿਬਾਨ, ਸਾਰੇ ਸਟਾਫ ਮੈਂਬਰਸ, ਸਾਡੇ ਇਸ ਨਗਰ ਦੇ ਸਰਪੰਚ ਸਾਹਿਬ ਗੁਰਚਰਨ ਸਿੰਘ ਜੀ, ਸਾਰੀ ਪੰਚਾਇਤ ਮੈਂਬਰ ਸਾਹਿਬਾਨ, ਸਾਰੀ ਸਾਡੀ ਟੀਮ ਦੇ ਸਾਥੀ ਮੇਰੇ ਵੀਰ ਰਾਮ ਹੁਣੇ, ਮੁਕੇਸ਼ ਜੀ, ਸਾਰੇ ਸਤਿਕਾਰਯੋਗ ਸਾਥੀਓ ਔਰ ਸਭ ਤੋਂ ਇੰਪੋਰਟੈਂਟ, ਸਭ ਤੋਂ ਜ਼ਰੂਰੀ ਜਿਹੜੇ ਇਸ ਵਿੱਦਿਆ ਦੇ ਮੰਦਰ ਦੇ ਵਿੱਚ ਹਰ ਟਾਈਮ ਸੇਵਾ ਨੂੰ ਆਉਂਦੇ ਨੇ ਸਾਰੇ ਸਟਾਫ ਮੈਂਬਰਸ, ਟੀਚਰ ਔਰ ਜਿਨ੍ਹਾਂ ਦੇ ਲਈ ਇਹ ਡਿਊਟੀ ਲੱਗੀ ਆਪਣੀਆਂ ਪਿਆਰੇ ਪਿਆਰੇ ਜੇ ਸਾਡੇ ਬੱਚੇ, ਬੇਟੇ ਬੇਟੀਆਂ, ਜਿਹੜੇ ਕਿ ਦੇਸ਼ ਦਾ, ਸਮਾਜ ਦਾ, ਭਵਿੱਖ ਦਾ ਸਰਮਾਇਆ ਬਣਨ ਜਾ ਰਹੇ ਨੇ, ਉਹ ਪਿਛਲੇ ਪਾਸੇ ਬੈਠੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀ ਔਰ ਡੈਡੀ ਵੇਲੇ ਦੇ ਸਾਥੀ, ਮੇਰੇ ਪਿਤਾ ਬਾਪੂ ਆਂਦਾ ਸੀ ਰੋੜਾ ਦੇ ਵੇਲੇ ਦੇ ਸਾਥੀ, ਮੈਂਬਰ ਸਾਹਿਬ ਹੋਣੀ ਦੇਵ ਜੀ, ਸਾਰੇ ਹੀ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਸਕੂਲ ਪ੍ਰਬੰਧਨ ਨੂੰ ਔਰ ਖਾਸ ਤੌਰ ਤੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਸਾਢੇ ਬਾਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਨਵੇਂ ਕਲਾਸਰੂਮਸ ਬਣਨੇ ਸੀਗੇ, ਉਹਨਾਂ ਦੇ ਵਿੱਚ ਇੰਟਰੈਕਟਿਵ ਸੈਸ਼ਨਸ ਜੋ ਲੱਗਣੇ ਸੀਗੇ, ਸਕਰੀਨਸ ਲੱਗਣੀਆਂ ਸੀਗੀਆਂ ਔਰ ਇਹੋ ਜਿਹਾ ਇਹਨਾਂ ਇਕਵਿਪਮੈਂਟ ਦਿੱਤਾ ਗਿਆ ਇਹਨਾਂ ਰੂਮਸ ਦੇ ਵਿੱਚ ਕਿ ਜਿਹਦੇ ਨਾਲ ਤੁਸੀਂ ਦੁਨੀਆ ਦੇ ਵਿੱਚ ਜਿਸ ਲੈਵਲ ਦੀ ਪੜ੍ਹਾਈ ਹੁੰਦੀ ਹੈ, ਉਹ ਅੱਜ ਆਪਾਂ ਜਖੇਪਲ ਦੇ ਵਿੱਚ ਦੇਣ ਦੇ ਵਿੱਚ ਕਾਮਯਾਬ ਹੋਏ। ਇਸ ਗੱਲ ਦੇ ਲਈ ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ।
ਇਸ ਤੋਂ ਇਲਾਵਾ ਚਾਹੇ ਸ਼ੈੱਡ ਦੀ ਗੱਲ ਹੈ, ਆ ਟਾਈਲਾਂ ਲੱਗ ਰਹੀਆਂ ਨੇ, ਬਰਾਂਡਾ ਪੈ ਰਿਹਾ ਹੈ, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ। ਔਰ ਜਦੋਂ ਦੀ ਇਹ ਤੁਹਾਡੀ ਆਪਣੀ ਉਸ ਦਾ ਪ੍ਰਤੱਖ ਪ੍ਰਮਾਣ ਨੇ ਜਿਹੜੇ ਰਿਜ਼ਲਟ ਨੇ ਜਿਹੜੇ ਉਹ ਦੇਖਣੇ ਸ਼ੁਰੂ ਹੋਏ ਨੇ, ਜਦ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਨੇ, ਟੀਚਰਸ ਬਾਹਰਲੇ ਮੁਲਕਾਂ ਤੱਕ ਟ੍ਰੇਨਿੰਗ ਹੈ ਜਿਹੜੀ ਉਹ ਲੈਣ ਜਾ ਰਹੇ ਨੇ। ਔਰ ਮੈਂ ਸਮਝਦਾ ਕਿ ਇਹ ਇਹ ਕੋਈ ਅਹਿਸਾਨ ਨਹੀਂ, ਇਹ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਉਸੇ ਜ਼ਿੰਮੇਵਾਰੀ ਨੂੰ ਨਿਭਾਉਣਾ ਜਿਹੜਾ ਉਹ ਲੱਗੇ ਹੋਏ ਆ। ਮੈਂ ਤਾਂ ਆਪ ਨਿੱਜੀ ਤੌਰ ਤੇ ਸਿੱਖਿਆ ਦੇ ਲਈ ਬਹੁਤ ਵਚਨਬੱਧ ਹਾਂ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਕਦੇ ਵੀ ਕਿਸੇ ਪ੍ਰਿੰਸੀਪਲ ਜਾਂ ਟੀਚਰ ਜਾਂ ਸਟਾਫ ਮੈਂਬਰ ਜਾਂ ਪਿੰਡ ਵਾਲੇ ਤੋਂ ਤਾਂ ਕੀ, ਜੇ ਕਿਸੇ ਬੱਚੇ ਦੇ ਪੇਰੈਂਟ ਦੇ ਜ਼ਰੀਏ ਵੀ ਕੋਈ ਸੁਨੇਹਾ ਪਹੁੰਚਦਾ ਹੈ ਤੇ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਪੂਰਾ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਜੋ ਨਗਰ ਦੇ ਕੰਮ ਨੇ, ਜੋ ਸਰਪੰਚ ਸਾਹਿਬ ਤੁਸੀਂ ਗਿਣਾਏ ਨੇ, ਕਾਫੀ ਕੰਮ ਤਾਂ ਤੁਸੀਂ ਦੱਸ ਹੀ ਦਿੱਤੇ ਹੋ ਚੁੱਕੇ, ਕਈ ਜਿਹੜੇ ਹੋਰ ਵੀ ਹੋਣ ਵਾਲੇ ਨੇ। ਇਹਨਾਂ ਵਿੱਚੋਂ ਜਿਹੜਾ ਕਰਮਾਪਤੀ ਛੱਪੜ ਦੇ ਲਈ ਤੇਈ ਲੱਖ ਰੁਪਏ ਜਿਹੜਾ ਤੁਹਾਡਾ ਇਹਦੇ ਨਵੀਨੀਕਰਨ ਦੇ ਲਈ ਇਹ ਅਪਰੂਵ ਹੋ ਚੁੱਕਿਆ। ਸੀਚੇਵਾਲ ਮਾਡਲ ਹੈ ਜਿਹੜਾ ਇਹਦਾ ਉਹ ਬਣੂਗਾ। ਔਰ ਆਮ ਆਦਮੀ ਕਲੀਨਿਕ ਹੈ ਜਿਹੜਾ ਤੁਹਾਡਾ ਉਹ ਆਲਰੇਡੀ ਫੰਕਸ਼ਨਲ ਹੈ। ਔਰ ਜੋ ਇੱਕ ਤੁਸੀਂ ਵਾਟਰ ਵਰਕਸ ਦੀ ਗੱਲ ਕੀਤੀ, ਤੁਸੀਂ ਮੰਗ ਤਾਂ ਲਿਖੀ ਹੈ, ਪਰ ਇਹਦੇ ਵਿੱਚ ਇਹਦਾ ਸਰਕਾਰ ਦਾ ਸਿਸਟਮ ਪਾਲਿਸੀ ਇਹ ਹੈ ਕਿ ਇਹ ਸਾਡੇ ਵੱਲੋਂ ਤਕਰੀਬਨ ਤਕਰੀਬਨ ਡੇਢ ਕਰੋੜ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੇ ਵਿੱਚ ਵਾਟਰ ਬਾਕਸ ਹੈ ਜਿਹੜਾ ਉਹ ਮਨਜ਼ੂਰ ਕਰਾ ਕੇ ਸਾਡੇ ਵੱਲੋਂ ਸੈਂਕਸ਼ਨ, ਮਨਜ਼ੂਰੀ, ਪੈਸੇ, ਸਾਰਾ ਇੰਤਜ਼ਾਮ ਹੈਗਾ। ਪਰ ਇਹਦੇ ਵਿੱਚ ਸਰਕਾਰ ਦੀ ਪਾਲਿਸੀ ਇਹ ਹੈ ਕਿ ਇਹਦੇ ਵਿੱਚ ਕੁਝ ਪਰਸੈਂਟ ਹਿੱਸਾ ਜਿਹੜਾ ਤਕਰੀਬਨ ਚਾਰ ਪੰਜ ਪਰਸੈਂਟ ਉਹ ਨਗਰ ਨੇ ਪਾਉਣਾ ਹੁੰਦਾ ਹੈ, ਪਿੰਡ ਨੇ ਪਾਉਣਾ ਹੁੰਦਾ ਹੈ, ਜਿਹਦੇ ਵਿੱਚ ਤੁਹਾਡੇ ਨਗਰ ਦਾ ਜੇ ਡੇਢ ਕਰੋੜ ਰੁਪਏ ਲਵਾਉਣਾ ਹੈ ਤੇ ਇਹਦੇ ਵਿੱਚ ਛੇ ਲੱਖ ਰੁਪਏ ਜਿਹੜਾ ਉਹ ਤੁਹਾਨੂੰ ਪਾਉਣਾ ਪਊਗਾ, ਤੇ ਹਜੇ ਤੱਕ ਪਾਇਆ ਨਹੀਂ ਹੈਗਾ ਤੁਸੀਂ ਨਗਰ ਨੇ।
ਪਾ ਦਾਂਗੇ ਜੀ। ਥੋੜ੍ਹਾ ਜਿਹਾ ਘੱਟ ਕਰਾ ਦਿਓ ਜੀ।
ਥੋੜਾ ਘੱਟ ਨਹੀਂ ਹੋ ਸਕਦਾ, ਉਹ ਪਾਲਿਸੀ ਮੁਤਾਬਕ ਹੀ ਚੱਲੂਗਾ।
ਕਰ ਦਾਂਗੇ ਜੀ, ਪਾ ਦਾਂਗੇ, ਛੇਤੀ ਪਾ
ਸੋ ਤੁਸੀਂ ਛੇ ਲੱਖ ਰੁਪਏ ਤੁਸੀਂ ਪਿੰਡ ਵਾਲੇ ਪਾਓ ਤੇ ਉਹ ਤੋਂ ਬਾਅਦ ਇੱਕ ਕਰੋੜ ਚੁਤਾਲੀ ਲੱਖ ਰੁਪਏ ਜਿਹੜਾ ਉਹ ਸਰਕਾਰ ਵੱਲੋਂ ਉਹ ਅਸੀਂ ਪਵਾਵਾਂਗੇ ਤੇ ਉਹ ਸਾਡੇ ਵੱਲੋਂ ਮਨਜ਼ੂਰੀ ਹੋਈ ਪਈ ਨੂੰ ਕਈ ਮਹੀਨੇ ਹੋਏ ਪਏ ਨੇ। ਹੁਣ ਇਹ ਘੋਲ ਹੈ ਜਿਹੜੀ ਇਹ ਤੁਹਾਡੇ ਵੱਲੋਂ ਹੈ ਭਾਈ, ਸਾਡੇ ਵੱਲੋਂ ਨਹੀਂ ਹੈਗੀ।
ਕਰਾ ਦਾਂਗੇ ਜੀ ਇਸ ਮਹੀਨੇ।
ਸੋ ਇਸ ਤੋਂ ਇਸ ਤੋਂ ਇਲਾਵਾ ਹੋਰ ਵੀ ਜੋ ਤੁਸੀਂ ਹੁਕਮ ਕਰੋਗੇ ਉਹ ਸਿਰ ਮੱਥੇ ਪ੍ਰਵਾਨ ਹੈ। ਆਪਾਂ ਰਲ ਮਿਲ ਕੇ ਰਲ ਮਿਲ ਕੇ ਆਪਾਂ ਸਾਰਿਆਂ ਨੇ, ਕਿਉਂਕਿ ਇਹ ਨਗਰ ਤਾਂ ਉਹ ਨਗਰ ਹੈ ਕਿ ਜਿੱਥੇ ਅੱਜ ਦੇ ਨਹੀਂ ਤਕਰੀਬਨ ਪੈਂਤੀ ਸਾਲ ਤੋਂ ਡੈਡੀ ਦੇ ਵੇਲੇ ਤੋਂ ਉਸ ਅ, ਸਮੇਂ ਤੋਂ ਲੈ ਕੇ ਅੱਜ ਤੱਕ ਇਹ ਨਗਰ ਇੱਕ ਪਰਿਵਾਰਕ ਸਾਂਝ ਹੈ ਜਿਹੜੀ ਉਹ ਬਣੀ ਹੋਈ ਹੈ। ਆਪਣੀ ਸਾਰਿਆਂ ਦੀ ਕੋਈ ਸਿਆਸੀ ਸਾਂਝ ਨਹੀਂ ਹੈਗੀ, ਆਪਣੀ ਸਾਰਿਆਂ ਦੀ ਪਰਿਵਾਰਕ ਸਾਂਝ ਹੈ। ਕੋਈ ਮੇਰੇ ਬਜ਼ੁਰਗਾਂ ਦੀ ਥਾਂ ਲੱਗਦੇ ਨੇ, ਕੋਈ ਭੈਣ ਭਰਾ ਦੀ ਥਾਂ ਲੱਗਦੇ ਨੇ, ਤੇ ਸਾਰੇ ਆਪਾਂ ਰਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਤੁਹਾਡੇ ਕੰਮ ਰਹਿੰਦੇ ਨੇ, ਮਸਲੇ ਰਹਿੰਦੇ ਨੇ, ਆਪਾਂ ਇਹਨਾਂ ਨੂੰ ਨੇਪਰੇ ਚਾੜੀਏ। ਸੋ ਅ, ਔਰ ਅੱਜ ਇੱਕ ਨੌਂ ਲੱਖ ਰੁਪਇਆ ਜਿਹੜਾ ਤੁਹਾਨੂੰ ਇੱਕ ਸੈਂਸੀ ਅ, ਬਰਾਦਰੀ ਦੇ ਭਾਈਚਾਰੇ ਦੀ ਧਰਮਸ਼ਾਲਾ ਦੇ ਲਈ ਔਰ ਇੱਕ ਕ- ਕਬਰਸਤਾਨ ਦੀ ਚਾਰ ਦੀਵਾਰੀ ਦੇ ਲਈ ਚਾਰ ਲੱਖ ਰੁਪਇਆ, ਸੈਂਸੀ ਭਾਈਚਾਰੇ ਲਈ ਪੰਜ ਲੱਖ ਰੁਪਇਆ, ਨੌਂ ਲੱਖ ਰੁਪਇਆ ਇਹ ਤੁਹਾਨੂੰ ਅੱਜ ਮੈਂ ਹੋਰ ਦੇ ਕੇ ਚੱਲਿਆ। ਇਹ ਜਲਦ ਤੋਂ ਜਲਦ ਇਹ ਲਾਓ ਔਰ ਆਉਣ ਵਾਲੇ ਸਮੇਂ ਜਦੋਂ ਇਹ ਤੁਸੀਂ ਲਾ ਤੇ ਇਹਦੇ ਨਾਲ ਹੀ ਹੋਰ ਗ੍ਰਾਂਟਾਂ ਜਿਹੜੀਆਂ ਉਹ ਵੀ ਤਿਆਰ ਨੇ। ਸੋ ਇਹਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ।